ਕਿਸਾਨ ਇੱਕ ਵਾਰ ਫੇਰ ਪਰੇਸ਼ਾਨ ਨਜ਼ਰ ਆ ਰਿਹਾ ਹੈ। ਰਾਤ ਨੂੰ ਬਠਿੰਡਾ ਵਿੱਚ ਮੌਸਮ ਖਰਾਬ ਹੋ ਗਿਆ, ਬਰਸਾਤ ਪਈ, ਤੇਜ਼ ਹਵਾ ਚੱਲੀਆਂ, ਝਾਖੜ ਚੱਲੀ, ਜਿਹਦੇ ਕਾਰਨ ਕਿਸਾਨਾਂ ਦੀ ਕਣਕ ਜਿਹੜੇ ਦੀ ਖੇਤੀ ਕੀਤੀ ਗਈ ਹੈ, ਉਹਨੂੰ ਨੁਕਸਾਨ ਕਾਫੀ ਹੋਇਆ। ਇਸ ਵਕਤ ਅਸੀਂ ਬਠਿੰਡਾ ਦੇ ਜੋਧਪੁਰ ਪਿੰਡ ਵਿੱਚ ਮੌਜੂਦ ਹੈਗੇ ਹਾਂ, ਖੇਤ ਵਿੱਚ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਰਾਤ ਨੂੰ ਤੇਜ਼ ਹਨੇਰੀ ਤੇ ਤੇਜ਼ ਝੱਖੜ ਚੱਲਣ ਕਾਰਨ ਜਿਹੜੇ ਕਿਸਾਨਾਂ ਦੀ ਕਣਕ ਜਿਹੜੀ ਫਸਲ ਜਿਹੜੀ ਹੈਗੀ ਹੈ ਸਾਰੀ ਵਿਛ ਚੁੱਕੀ ਹੈਗੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿਸ ਤਰ੍ਹਾਂ ਜਿਹੜੀ ਕਣਕ ਜਿਹੜੀ ਹੈਗੀ ਹੈ ਵਿਛੀ ਪਈ ਹੈਗੀ ਹੈ ਤੇ ਕਾਫੀ ਜ਼ਿਆਦਾ ਕਿਸਾਨਾਂ ਦੀ ਫਸਲ ਨੂੰ ਜਿਹੜਾ ਨੁਕਸਾਨ ਜਿਹੜਾ ਹੈਗਾ ਸਾਨੂੰ ਵੇਖਣ ਨੂੰ ਮਿਲ ਰਿਹਾ ਹੈਗਾ। ਜਿੱਥੇ ਵੀ ਦੂਰ ਦੂਰ ਨਿਗਾਹ ਜਾਵੇ, ਕਿਸਾਨਾਂ ਦੀ ਪਲੀ ਪਲਾਈ ਜਿਹੜੀ ਫਸਲ ਜਿਹੜੀ ਹੈਗੀ ਹੈ ਉਹ ਕਣਕ ਦੀ ਵਿਛ ਚੁੱਕੀ ਹੈਗੀ ਹੈ। ਕਾਫੀ ਜ਼ਿਆਦਾ ਕਿਸਾਨੀ ਫਸਲ ਨੂੰ ਨੁਕਸਾਨ ਹੋਇਆ। ਹਾਲਾਂਕਿ 10-15 ਦਿਨਾਂ ਬਾਅਦ ਜਿਹੜੀ ਕਿਸਾਨਾਂ ਦੀ ਤਰਫੋਂ ਕਣਕ ਨੂੰ ਕੱਟਿਆ ਜਾਣਾ ਹੈਗਾ, ਮੰਡੀ ਵਿੱਚ ਵੇਚਣ ਵਾਸਤੇ ਕਿਸਾਨਾਂ ਨੇ ਲੈ ਕੇ ਜਾਣਾ ਸੀ, ਪਰੰਤੂ ਇੱਕ ਵਾਰ ਫਿਰ ਕੁਦਰਤ ਆਫਤ ਦੇ ਚੱਲਦੇ ਕਿਸਾਨਾਂ ਦੀ ਫਸਲ ਜਿਹੜੀ ਹੈਗੀ ਹੈ ਕਣਕ ਦੀ ਜਿਹੜੀ ਹੈਗੀ ਆ ਉਹ ਬਰਬਾਦ ਹੋ ਚੁੱਕੀ ਹੈ ਤੇ ਕਿਸਾਨ ਜਿਹੜੇ ਹੈਗੇ ਆ ਪਰੇਸ਼ਾਨ ਨਜ਼ਰ ਆ ਰਹੇ ਨੇ ਤੇ ਪੰਜਾਬ ਸਰਕਾਰ ਤੋਂ ਮੰਗ ਕਰ ਰਹੇ ਹੈਗੇ ਨੇ ਜਿੰਨੀ ਕਣਕ ਜਿਹੜੀ ਖਰਾਬ ਜਿਹੜੀ ਹੋਈ ਹੈ ਇਹਦਾ ਉਹਨਾਂ ਨੂੰ ਮੁਆਵਜ਼ਾ ਮਿਲਿਆ ਜਾਵੇ ਤੇ ਗਿਰਦਾਵਰੀ ਕੀਤੀ ਜਾਵੇ। ਸਾਡੇ ਕੋਲ ਕਿਸਾਨ ਹੈਗੇ, ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਆ। ਹਾਂਜੀ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਕੱਲ੍ਹ ਰਾਤ ਨੂੰ ਫਿਰ ਮੌਸਮ ਖਰਾਬ ਹੋ ਗਿਆ, ਕੁਦਰਤ ਆਫਤ ਆਈ ਹੈਗੀ ਹੈ, ਤੇਜ਼ ਹਵਾ ਚੱਲੀ ਹੈ, ਤੇਜ਼ ਝੱਖੜ ਚੱਲਿਆ, ਬਰਸਾਤ ਆਈ ਹੈ, ਉਹਦੇ ਕਾਰਨ ਕਿੰਨੀ ਕੁ ਕਣਕ ਦੀ ਫਸਲ ਨੁਕਸਾਨ ਹੋਇਆ ਜੀ?
ਇਹ ਜੀ ਫਸਲ ਦਾ ਨੁਕਸਾਨ ਤਾਂ ਹੁਣ ਜਿਹੜਾ ਬਾਰਿਸ਼ ਰਾਤੀ ਆਈ ਹੈ, ਹਵਾ, ਉਹ ਉਹਦੇ ਕਰੀਬ ਸਾਰੀ ਜਿਹੜੀ ਕਣਕ ਉਹ ਆਹ ਵੇਖੋ ਸਾਰੀ ਡਿੱਗੀ ਪਈ, ਬਰਬਾਦ ਤਾਂ ਹੋਈ ਹੈ। ਤੀਜਾ ਹਿੱਸਾ ਜਿਹੜੀ ਕਣਕ ਉਹ ਤਾਂ ਹੋਈ ਖਰਾਬ ਹੋ ਗਈ। ਤੇ ਇਹਦੇ 'ਚੋਂ ਹੁਣ ਕਿਸਾਨ ਜਿਹੜਾ ਕੀ ਕਰੇਗਾ? ਤੇ ਰੱਬ ਦੇ ਘਰ ਕੁਦਰਤ ਦੇ ਆ, ਸਾਡੇ ਤੇ ਵੱਸ ਨਹੀਂ ਕੋਈ। ਤੇ ਜੇ ਸਾਡੇ ਵੱਸ ਹੋਏ ਤਾਂ ਅਸੀਂ ਕਰ ਲਈਏ, ਰੱਬ ਦੇ ਵੱਸ ਹੀ ਹੈ ਜੋ ਕੁਛ ਹੈ, ਕੁਦਰਤ ਕੀਤੀ ਹੈ।
ਤੁਸੀਂ ਕਹਿ ਰਹੇ ਹੋ ਰੱਬ ਦੇ ਵੱਸ ਦੇ ਵਿੱਚ ਕੁਦਰਤੀ ਆਫਤ ਹੈਗੀ ਹੈ, ਤੁਸੀਂ ਕੁਛ ਨਹੀਂ ਕਰ ਸਕਦੇ, ਪਰ ਜਿਹੜੀ ਕਣਕ ਜਿਹੜੀ ਹੈਗੀ ਹੁਣ ਵਾਢੀ ਸਟਾਰਟ ਹੋ ਜਾਣੀ ਸੀ ਤੇ 1 ਅਪ੍ਰੈਲ ਤੋਂ ਮੰਡੀ ਵਿੱਚ ਕਿਸਾਨ ਮੰਡੀ ਦੇ ਵਿੱਚ ਕਣਕ ਵੇਚਣ ਤੇ ਪਹੁੰਚਣੇ ਸੀ, ਪਰੰਤੂ ਉਸ ਤੋਂ ਪਹਿਲਾਂ ਜਿਹੜੀ ਇੱਕ ਫਿਰ ਕੁਦਰਤੀ ਆਫਤ ਪੈ ਗਈ ਹੈ, ਕਿਸਾਨ ਤਾਂ ਫਿਰ ਪਰੇਸ਼ਾਨ ਹੋ ਗਿਆ ਪੂਰਾ ਹੀ।
ਹਾਂ ਹਾਂ, ਪੂਰਾ ਜੀ, ਹੁਣ ਤਾਂ ਪੂਰਾ ਹੋ ਗਿਆ। ਕਿਉਂ ਇਹ ਡਿੱਗੀ ਫਸਲ ਵੇਖ ਕੇ ਜੱਟ ਖੇਤ ਆਉਣੋਂ ਹਟ ਗਏ, ਜੱਟ ਆਉਣੋਂ ਹੀ ਹਟ ਗਏ ਖੇਤ, ਕੀ ਜਾਈਏ, ਅੱਪੜਿਆ ਨਹੀਂ ਜਾਂਦਾ, ਜੀਅ ਨਹੀਂ ਕਰਦਾ ਜਾਣ ਨੂੰ ਡਿੱਗੀ ਵੀ ਕਣਕ ਵੇਖ ਕੇ।
ਕੀ ਮੰਗ ਹੀ ਕਰਦੇ ਹੋ ਸਰਕਾਰ ਤੋਂ?
ਸੰਗਤੋਂ ਮੰਗਦੇ ਆ ਵੀ ਮਾਜਵਾ ਕੋਈ ਤੇ ਗੌਰਮੈਂਟ ਇਹਦਾ ਵੀ ਕਰੇ, ਜ਼ਿਮੀਂਦਾਰ ਕੀ ਵੀ ਕਰੇਗਾ, ਜ਼ਿਮੀਂਦਾਰ ਨਹੀਂ ਕੋਈ ਕਰ ਸਕਦਾ। ਇਹਦੇ ਗੌਰਮੈਂਟ ਹੈ, ਜੇ ਕੁਝ ਕਰਦੇ ਤੇ ਉਹ ਭਲਾ ਹੈ।
ਅੱਛਾ, ਇਹ ਜਿਸ ਤਰ੍ਹਾਂ ਗੱਲ ਕਰੀਏ ਜਿਹੜੀ ਕਣਕ ਜਿਹੜੀ ਹੈਗੀ ਹੈ ਨੁਕਸਾਨ ਹੋਇਆ, ਵਿਛੀ ਹੈਗੀ ਹੈ, ਇਹ ਝਾੜ ਦੇ ਵਿੱਚ ਕਿੰਨਾ ਕੁ ਫਰਕ ਪੈ ਜਾਊ ਇਹਦੇ ਨਾਲ?
ਜੀ ਫਰਕ ਤਾਂ ਵੇਖੋ, ਕਿਤੇ ਤਾਂ ਅੱਧ ਵੀ ਡਿੱਗ ਪਿਆ ਕਣਕ ਦਾ, ਕਿਤੇ ਚੌਥਾ ਹਿੱਸਾ ਡਿੱਗ ਪਈ ਏ, ਕਿਤੇ ਥੋੜ੍ਹੀ ਡਿੱਗ ਪਈ, ਜਿੱਥੇ ਥੋੜ੍ਹੀ ਡਿੱਗ ਪਈ ਹੋਏ। ਆਹ ਹੁਣ ਇੱਥੇ ਤੇ ਆਪਾਂ ਖੜ੍ਹੇ ਹਾਂ, ਇਹ ਆਹ ਜਿਹੜੀ ਕਣਕ ਇਹ ਕਿਸਾਨ ਜੇ ਬਾਹਲੀ ਥਾਵਾਂ ਤੋਂ ਜਿੱਥੇ ਕਿਤੇ ਕਿਤੇ ਕੁਦਰਤੀ ਨਹਿਰ ਦਾ ਪਾਣੀ ਲੱਗ ਗਿਆ, ਅੱਗੇ ਪਿੱਛੇ ਪਛੇਤੀ ਵੇਖ ਕੇ ਬਾਸਮਤੀ ਦੀ ਕਣਕ ਉੱਥੇ ਪਾਣੀ ਲੱਗ ਗਿਆ ਤੇ ਉਹ ਸਾਰੀ ਵਿਛ ਗਈ, ਉਹ 'ਚ ਅੱਧ ਵੀ ਨਹੀਂ ਰਹਿ ਗਿਆ।
ਉਹ ਜਿੱਥੇ 40 45 ਮਣ ਨਿਕਲਣੀ ਸੀ, ਉੱਥੇ 20 ਮਣ ਦੀ ਵੀ ਨਹੀਂ ਉਮੀਦ ਰਹੇਗੀ। ਉਹ ਜੱਟ ਉੱਥੇ ਕੀ ਕਰੇਗਾ?
ਰੱਬ ਅੱਗੇ ਕਰ ਰਹੇ ਹੋ ਅਰਦਾਸ?
ਰੱਬ ਵੱਲ ਕੀ ਅਰਦਾਸ ਕਰਕੇ, ਰੱਬ ਤੇ ਹੈ ਹੀ ਨਹੀਂ, ਰੱਬ ਤੇ ਕਿਸੇ ਦੇ ਵੱਸ ਹੀ ਨਹੀਂ ਰਹਿ ਗਿਆ। ਕੀ ਪਤਾ ਲੱਗਦਾ ਵੀ ਕਦੋਂ ਕਰਨਾ ਤੇ ਕਦੋਂ ਨਹੀਂ ਕਰ ਜਾਣਾ। ਜੱਟ ਦੇ ਵੱਸ ਕੁਛ ਨਹੀਂ ਰਹਿ ਗਿਆ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਇਸ ਕਿਸਾਨ ਤੇ ਕਾਫੀ ਜਿਹੜਾ ਪਰੇਸ਼ਾਨ ਨਜ਼ਰ ਆ ਰਿਹਾ ਤੇ ਰੱਬ ਅੱਗੇ ਅਰਦਾਸ ਕਰ ਰਿਹਾ ਹੈਗਾ, ਜਿਸ ਤਰ੍ਹਾਂ ਕੁਦਰਤ ਆਫਤ ਇੱਕ ਵਾਰ ਫੇਰ ਕਿਸਾਨ ਉੱਤੇ ਪਈ ਹੈਗੀ ਹੈ। ਕੱਲ੍ਹ ਬਠਿੰਡਾ ਦੇ ਵਿੱਚ ਦੇਰ ਰਾਤ ਹਨੇਰੀ ਚੱਲੀ ਹੈ, ਝੱਖੜ ਚੱਲਿਆ, ਬਰਸਾਤ ਹੋਈ ਹੈ, ਜਿਸ ਦੇ ਕਾਰਨ ਕਿਸਾਨਾਂ ਦੀ ਪਲੀ ਪਲਾਈ ਪੁੱਤਾਂ ਵਾਂਗੂ ਕਣਕ ਦੀ ਫਸਲ ਜਿਹੜੀ ਬੀਜੀ ਸੀ, ਉਹਦੇ ਜਿਹੜਾ ਹੈਗਾ ਭਾਰ ਕਾਫੀ ਜ਼ਿਆਦਾ ਨੁਕਸਾਨ ਹੋਇਆ। ਕਣਕ ਦੀ ਫਸਲ ਜਿਹੜੀ ਹੈਗੀ ਸਾਰੀ ਵਿਛ ਚੁੱਕੀ ਹੈਗੀ ਹੈ ਤੇ ਕਿਸਾਨ ਜਿਹੜਾ ਹੈਗਾ ਪਰੇਸ਼ਾਨ ਨਜ਼ਰ ਆ ਰਿਹਾ ਹੈਗਾ ਤੇ ਸਰਕਾਰ ਤੋਂ ਮੰਗ ਕਰ ਰਿਹਾ ਹੈ ਕਿ ਇਹਦਾ ਉਚਿਤ ਮੁਆਵਜ਼ਾ ਨੂੰ ਮਿਲਣਾ ਚਾਹੀਦਾ ਹੈ। ਬਠਿੰਡਾ ਤੋਂ ਗੋਬਿੰਦ ਸੈਣੀ, Living India News Punjab.